ਬਿਰਲੇ ਨੇ ਜਿਤਨੇ ਮੰਦਰ ਖੜੇ ਕੀਤੇ ਨੇ ਹਿੰਦੁਸਤਾਨ ਦੇ ਵਿੱਚ, ਕਬੀਰ ਉਤਨਾ ਨਹੀਂ ਖੜਾ ਕਰ ਸਕਿਆ। ਕਬੀਰ ਨੇ ਤੇ ਇੱਕ ਵੀ ਨਹੀਂ ਬਣਾਇਆ। ਉਹ ਵਿਚਾਰਾ ਬਣਾ ਹੀ ਨਹੀਂ ਸਕਦਾ ਸੀ, ਉਹਦੇ ਕੋਲ ਪੈਸੇ ਹੀ ਨਹੀਂ ਸਨ। ਉਹਦੀ ਤੇ ਦੋ ਟਾਈਮ ਦੀ ਰੋਟੀ ਬੜੀ ਮੁਸ਼ਕਿਲ ਨਾਲ ਚੱਲਦੀ ਸੀ। ਇੱਕ ਦੋਏ ਮੰਦਰ, ਇੱਕ ਦੋਏ ਬਾਟ, ਹਮਕੋ ਸਾਥਰ ਉਨਕੋ ਖਾਟ। ਮਾਂ ਰੋਂਦੀ ਹੈ ਕਬੀਰ ਦੀ ਕਿ ਮੇਰੇ ਪੋਤਰੇ ਕਿਵੇਂ ਪਲਣਗੇ? ਕਬੀਰ ਕੰਮ ਬਹੁਤ ਥੋੜਾ ਕਰਦਾ ਹੈ ਤੇ ਘਰ ਦੀ ਉਪਜੀਵਕਾ ਨਹੀਂ ਚੱਲਦੀ ਪਈ, ਮੰਦਰ ਉਸ ਵਿਚਾਰੇ ਨੇ ਕਿੱਥੋਂ ਬਣਾਉਣਾ ਹੈ? ਬਿਰਲੇ ਨੇ ਹਰ ਵੱਡੇ ਸ਼ਹਿਰ ਦੇ ਵਿੱਚ ਮੰਦਰ ਬਣਾਇਆ ਹੈ ਹਿੰਦੁਸਤਾਨ ਦੇ ਵਿੱਚ, ਪਰ ਸਾਰੇ ਮੰਦਰਾਂ ਨੂੰ ਕਹਿੰਦੇ ਨੇ ਬਿਰਲੇ ਦਾ ਮੰਦਰ, ਭਗਵਾਨ ਦਾ ਮੰਦਰ ਨਹੀਂ, ਸਭ ਬਿਰਲੇ ਦੇ ਹੀ ਮੰਦਰ ਨੇ। ਇਹ ਵੀ ਮੈਂ ਅਰਜ਼ ਕਰਦੇ ਹਾਂ। ਮੈਨੂੰ ਕਿਸੇ ਨੇ ਕਹਿ ਦਿੱਤਾ ਸੀ, ਬੜਾ ਧਾਰਮਿਕ ਪੁਰਸ਼ ਹੈ, ਦਿੱਲੀ ਦੇ ਵਿੱਚ ਮੰਦਰ ਹੈ, ਹਰਿਦੁਆਰ ਦੇ ਵਿੱਚ ਮੰਦਰ ਹੈ, ਜੈਪੁਰ ਦੇ ਵਿੱਚ ਮੰਦਰ ਹੈ, ਬੰਬੇ ਦੇ ਚ ਹੈ, ਕਲਕੱਤੇ ਦੇ ਚ ਹੈ, ਬ੍ਰਿਜਰਾਜ ਨਗਰ ਦੇ ਚ ਹੈ, ਗਿਣਤੀ ਕਰਦੇ ਜਾਓ, ਹਰ ਤੀਰਥ ਦੇ ਉੱਤੇ ਇਸਨੇ ਮੰਦਰ।